ਅਗਲੀ ਖਬਰ ਦੇ ਵੱਲ ਚੱਲੀਏ ਤੇ ਗੱਲ ਕਰੀਏ ਮਾਲਦੀਵ ਦੀ। ਇੱਕ ਰਿਪੋਰਟ ਆ ਰਹੀ ਹੈ ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਹੁਣ ਇੰਡੀਆ ਨੂੰ ਬਹੁਤ ਸ਼ਰਮਸਾਰ ਕਰ ਸਕਦੀ ਹੈ, ਭਾਰਤ ਸਰਕਾਰ ਨੂੰ। ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਭਾਰਤ ਸਰਕਾਰ ਨੇ ਮਾਲਦੀਵ ਦੇ ਵਿੱਚ ਸਰਕਾਰ ਡੇਗਣ ਦੇ ਲਈ ਬਹੁਤ ਵੱਡੀ ਰਕਮ ਜਿਹੜੀ ਹੈ ਖਰਚ ਕੀਤੀ। ਇਹ ਦੱਸਿਆ ਜਾ ਰਿਹਾ ਹੈ ਕਿ ਇਸ ਰਕਮ ਦੇ ਵਿੱਚ ਤੇ ਛੇ ਮਿਲੀਅਨ ਜਿਹੜੇ ਯੂ ਐਸ ਡਾਲਰ ਆ, ਉਹ ਇੰਡੀਆ ਦੇ ਵਿੱਚੋਂ ਪਲਾਟ ਕੀਤੇ ਗਏ ਮਾਲਦੀਵ ਦੇ ਪ੍ਰੈਜ਼ੀਡੈਂਟ ਮੁਹੰਮਦ ਮੌਜ਼ੂ ਨੂੰ ਇੰਪੀਚ ਕਰਨ ਦੇ ਲਈ। ਸੋ ਬਹੁਤ ਵੱਡੀ ਖਬਰ ਆ ਜਿਹੜੀ ਕਿ ਜਿਹਦੇ ਬਾਰੇ ਖੁਲਾਸਾ ਕੀਤਾ ਸੀਗਾ ਵਾਸ਼ਿੰਗਟਨ ਪੋਸਟ ਨੇ ਮੰਡੇ ਦਿਨ। ਤੇ ਹੁਣ ਇਸ ਰਿਪੋਰਟ ਤੋਂ ਬਾਅਦ ਇੱਕ ਵਾਰੀ ਫਿਰ ਜਿਹੜੀ ਭਾਰਤ ਸਰਕਾਰ ਆ ਘਿਰਦੀ ਨਜ਼ਰ ਆ ਰਹੀ ਆ। ਉੱਥੋਂ ਦੀ ਸਰਕਾਰ ਸ਼ਾਇਦ ਇਹ ਸੋਚਦੀ ਆ ਵੀ ਜਿਵੇਂ ਅਸੀਂ ਇੱਥੋਂ ਦੀਆਂ ਸਰਕਾਰਾਂ ਡੇਗ ਲੈਂਦੇ ਰਾਜਾਂ ਦੀਆਂ, ਜਿਨ੍ਹਾਂ ਦੇ ਵਿੱਚ ਰਾਜ ਸਭਾ ਮੈਂਬਰਾਂ ਨੂੰ ਕਦੇ ਹੋਟਲਾਂ ਦੇ ਵਿੱਚ ਲੁਕਾ ਲਿਆ, ਕਦੇ ਕੁਛ ਕਰ ਲਿਆ, ਕਦੇ ਕੁਛ ਉਹਨਾਂ ਨੂੰ, ਕਦੇ ਆਪੋਜੀਸ਼ਨ ਪਾਰਟੀਆਂ ਦੇ ਲੋਕਾਂ ਨੂੰ ਖਰੀਦ ਲਿਆ, ਉਹੀ ਕੁਛ ਹੁਣ ਉਹ ਕੌਮਾਂਤਰੀ ਪੱਧਰ ਤੇ ਵੀ ਜਿਹੜਾ ਉਹ ਕਰ ਰਹੇ ਨੇ। ਇੱਕ ਜਿਹੜਾ ਡਾਕੂਮੈਂਟ ਹੈ ਅੱਜ, ਇੰਟਰਨਲ ਡਾਕੂਮੈਂਟ ਹੈ ਜਿਹੜਾ ਕਿ ਰਿਪੋਰਟ ਦੇ ਬਾਰੇ ਹੋਰ ਜਿਹੜੇ ਇੰਡੀਅਨ ਜਿਹੜੀ ਉੱਥੇ ਦਖਲਅੰਦਾਜ਼ੀ ਉਹਦੇ ਬਾਰੇ ਜ਼ਾਹਰ ਕਰਦਾ ਬਹੁਤ ਸਾਰੀਆਂ ਚੀਜ਼ਾਂ ਨੂੰ, ਡੈਮੋਕ੍ਰੈਟਿਕ ਰਿਨਿਊਵਲ ਇਨੀਸ਼ੀਏਟਿਵ, ਉਹਨੇ ਰਿਵੀਲ ਕੀਤਾ ਵੀ ਇਹ ਜਿਹੜਾ ਪਲਾਨ ਸੀਗਾ ਇਹ ਰਿਸ਼ਵਤਖੋਰੀ ਦਾ, ਚਾਲੀ ਮੈਂਬਰ ਜਿਹੜੇ ਮਾਲਦੀਵ ਦੇ ਪਾਰਲੀਮੈਂਟ ਦੇ ਸੀਗੇ, ਜਿਹਦੇ ਵਿੱਚ ਮੌਜ਼ੂ ਦੀ ਜਿਹੜੀ ਉਹ ਆਪਦੀ ਪਾਰਟੀ ਦੇ ਕਈ ਮੈਂਬਰ ਸੀਗੇ, ਤੇ ਉਹਨਾਂ ਨੂੰ ਇੰਪੀਚਮੈਂਟ ਦੇ ਵਿੱਚ ਉਹਦਾ ਜਿਹੜਾ ਇੱਕ ਸਮਰਥਨ ਹੁੰਦਾ ਸਰਕਾਰ ਕੋਲੇ, ਉਹ ਵਾਪਸ ਲੈਣ ਦੇ ਲਈ ਇਹਨਾਂ ਨੂੰ ਦਿੱਤੇ ਜਾਣੇ ਸੀਗੇ। ਸੋ ਉਹ ਚਾਲੀ ਮੈਂਬਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਰਿਪੋਰਟ ਦੇ ਵਿੱਚ ਤਾਂ ਇਸ ਤੱਕ ਜਿਹੜਾ ਉਹ ਕੀਤਾ ਗਿਆ ਦਾਅਵਾ ਕਿ ਇਸ ਦੇ ਵਿੱਚ ਭਾਰਤ ਸਰਕਾਰ ਨੇ ਬਹੁਤ ਸਾਰੀਆਂ ਜਿਹੜੀਆਂ ਹੋਰ ਆਪਣੀਆਂ ਫੋਰਸਸ ਆ ਉਹਨਾਂ ਨੂੰ ਵੀ ਲਾਇਆ ਹੋਇਆ ਸੀਗਾ। ਕਨਸਪੀਰੇਸੀ ਇੱਥੋਂ ਤੱਕ ਸੀਗੀ ਕਿ ਜਿਹੜੀ ਤਕਰੀਬਨ ਸਤਾਸੀ ਮਿਲੀਅਨ ਮਾਲਦੀਵ ਰੁਪਈਆ ਬਣਦਾ, ਉਹ ਜਿਹੜਾ ਛੇ ਮਿਲੀਅਨ ਅਮਰੀਕਨ ਡਾਲਰ ਇੱਥੇ ਖਰਚਾ ਜਾ ਰਿਹਾ ਸੀਗਾ। ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਜਿਹੜੀ ਦੇ ਆਪ ਦੀ ਦੇ ਉੱਤੇ ਹੀ ਦੋਸ਼ ਲੱਗ ਰਿਹਾ ਵੀ ਉਹਨਾਂ ਦੇ ਆਪਦੇ ਬੰਦੇ ਧਰਨੇ ਪ੍ਰਦਰਸ਼ਨਾਂ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਬੈਠੇ ਨੇ, ਉਹਨਾਂ ਦੇ ਨਾਲ ਕੋਈ ਰਾਬਤਾ ਨਹੀਂ। ਉਹਨਾਂ ਦੇ ਆਪਦੇ ਹੀ ਲੋਕ ਜਿਹੜੇ ਮਣੀਪੁਰ ਦੇ ਵਿੱਚ ਲਗਾਤਾਰ ਦੁਨੀਆ ਭਰ ਦੇ ਵਿੱਚ ਖਬਰਾਂ ਉੱਥੋਂ ਆਉਂਦੀਆਂ ਨੇ, ਮੰਤਰੀਆਂ ਤੱਕ ਦੇ ਪੁਲਿਸ ਸਟੇਸ਼ਨਾਂ ਤੱਕ ਦੀ ਸਾੜ ਫੂਕ ਹੋ ਚੁੱਕੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਡਿਸਪਲੇਸਡ ਹੋ ਚੁੱਕੇ ਨੇ, ਸੈਂਕੜੇ ਮਾਰੇ ਜਾ ਚੁੱਕੇ ਨੇ, ਉਹਨਾਂ ਦੀ ਕੋਈ ਗੱਲ ਨਹੀਂ। ਹੋਰ ਜਿਹੜੇ ਉਹਨਾਂ ਜਿਹੜੇ ਇੱਕ ਖਾਸ ਵਰਗ ਦਾ ਕੋਈ ਧਾਰਮਿਕ ਕੋਈ ਲੀਡਰ ਹੈ, ਉਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ, ਉਹਦੇ ਉੱਤੇ ਕੋਈ ਗੱਲ ਨਹੀਂ। ਪਰ ਤੁਸੀਂ ਇਹ ਦੇਖੋ ਵੀ ਇੱਥੇ ਜਿਹੜਾ ਉਹ ਸਾਰਾ ਕੁਝ ਕੀਤਾ ਜਾ ਰਿਹਾ ਕਿ ਸਰਕਾਰ ਉਹ ਕਹਿੰਦੀ ਪੈਸੇ ਵੀ ਅਸੀਂ ਲਾਵਾਂਗੇ, ਪਰ ਤੁਸੀਂ ਕਿਉਂਕਿ ਇਹਦੀ ਸਰਕਾਰ ਡੇਗੋ, ਕਿਉਂਕਿ ਉਹ ਬੰਦੇ ਨੇ ਬੜੀ ਹਿੱਕ ਠੋਕ ਕੇ ਭਾਰਤ ਸਰਕਾਰ ਦਾ ਕਈ ਮਾਮਲਿਆਂ ਦੇ ਵਿੱਚ ਆਲੋਚਨਾ ਕੀਤੀ ਸੀ। ਨਰਿੰਦਰ ਮੋਦੀ ਨੇ ਫੋਟੋਆਂ ਅਪਲੋਡ ਕੀਤੀਆਂ ਸੀ, ਉਸ ਤੋਂ ਬਾਅਦ ਭਾਰਤ ਤੇ ਮਾਲਦੀਵ ਦਾ ਜਿਹੜਾ ਆਪਸੀ ਰਿਸ਼ਤਿਆਂ ਦਾ ਜਿਹੜਾ ਤਣਾਅ ਉਹ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਜੰਗਾਂ ਰੁਕਵਾਉਣ ਦਾ ਦਾਅਵਾ ਕਰਨ ਵਾਲੇ ਲੋਕ ਆਪਣੇ ਹਾਲਾਤ ਜਿਹੜੇ ਉਹਨਾਂ ਤੋਂ ਸੂਤ ਨਹੀਂ ਆ ਰਹੇ ਤੇ ਦੂਜੇ ਮੁਲਕਾਂ ਦੀਆਂ ਉਹ ਸਰਕਾਰਾਂ ਦੇਖ ਰਹੇ ਨੇ। ਜੀ
ਜੀ, ਇੱਕ ਪਾਸੇ ਤਾਂ ਇੰਡੀਆ ਵਾਲੇ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹਨੂੰ ਸਿੱਟਣ ਦੇ ਲਈ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਮਿਲੀਅਨਸ ਆਫ ਡਾਲਰ ਖਰਚ ਕਰ ਰਹੇ ਸੀ, ਪਰ ਦੂਸਰੇ ਪਾਸੇ ਚਾਈਨਾ ਵਾਲਿਆਂ ਨੇ ਭਾਰਤ ਦਾ ਬਹੁਤ ਵੱਡਾ ਹਿੱਸਾ ਜਿਹੜਾ ਆ ਉਹ ਆਪਣੇ ਕਬਜ਼ੇ 'ਚ ਲੈ ਰਿਹਾ ਹੈਗਾ।
ਜੀ ਹੂੰ ਮੱਲਿਆ ਜੀ।
ਕਹਿੰਦੇ ਵੀ China makes another move to assert territorial claim, creates new county with large part of India's Aksai Chin.
ਜੀ।
India ਦੇ ਬਹੁਤ ਵੱਡੇ ਏਰੀਏ ਦਾ ਦੋ ਨਵੀਆਂ ਉਹ ਕਾਉਂਟੀਜ਼ ਜਿਹੜੀਆਂ ਬਣਾ ਰਹੇ ਆ ਜੋ ਚਾਈਨਾ ਦੇ ਅੰਡਰ ਹੋਊਗਾ। ਜੇ ਮੈਂ ਤੁਹਾਨੂੰ ਏਰੀਆ ਦੱਸਾਂ ਤੇ ਤੁਸੀਂ ਬਹੁਤ ਹੈਰਾਨ ਹੋ ਜਾਓਗੇ। ਕਹਿੰਦੇ ਵੀ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ ਜੋ ਇੰਡੀਆ ਦਾ ਏਰੀਆ ਚਾਈਨਾ ਵਾਲੇ ਇਲੀਗਲੀ ਆਕੂਪਾਈ ਕਰ ਰਹੇ ਆ ਤੇ ਉਹ ਆਪਣੇ ਮੁਲਕ 'ਚ ਐਡ ਕਰਨ ਜਾ ਰਹੇ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ, ਅਠੱਤੀ ਹਜ਼ਾਰ ਇੱਕ ਪਾਸੇ ਨੂੰ ਲਾ ਲਓ ਕਿਲੋਮੀਟਰ ਤੇ ਅਠੱਤੀ ਹਜ਼ਾਰ ਦੂਜੇ ਪਾਸੇ ਨੂੰ।
ਹੂੰ ਜੀ ਹੂੰ ਜੀ ਹੂੰ
ਚਾਈਨਾ ਨੇ ਦੋ ਨਵੀਆਂ ਕਾਉਂਟੀਜ਼ ਜਿਹੜੀਆਂ ਆ ਉਹ ਇਸ ਅਕਸਾਈ ਚਿਨ ਵਾਲਾ ਜੋ ਇਲੀਗਲੀ ਆਕੂਪਾਈ ਉਹਨੀ ਏਰੀਆ ਕੀਤਾ ਗਿਆ ਆ ਉਹ ਉਹ ਅਨਾਉਂਸ ਕਰਨ ਜਾ ਰਹੇ ਹੈਗੇ ਆ। ਇਹ ਉਦੋਂ ਹੋਇਆ ਜਦੋਂ ਜਿਹੜਾ ਇੰਡੀਆ ਦਾ ਆਪਣੇ ਆਪ ਨੂੰ ਬਹੁਤ ਸਟਰੋਂਗ ਮੈਨ ਜੋ ਸਮਝਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਤੇ ਚਾਈਨੀਜ਼ ਫੋਰਨ ਮਿਨਿਸਟਰ ਵੈਂਗ ਜੀ, ਉਹਨਾਂ ਦੀ ਜਦੋਂ ਦਸੰਬਰ ਅਠਾਰਾਂ ਨੂੰ ਮੀਟਿੰਗ ਹੋਈ ਤੇ ਉਹ ਤੋਂ ਦਸਾਂ ਦਿਨਾਂ ਬਾਅਦ ਇਹ ਜਿਹੜੀ ਰਿਪੋਰਟ ਆ ਗਈ ਵੀ ਚਾਈਨਾ ਵਾਲੇ ਤਾਂ ਜੋ ਆਹ ਕੁਝ ਕਰ ਰਹੇ ਹੈਗੇ ਆ।
ਜੀ ਪੰਜਾਂ ਇੰਚ ਦੀ ਸੀਨੇ ਵਾਲਾ, ਹਾਂਜੀ। ਹੂੰ
ਚਾਈਨੀਜ਼ ਪੀਪਲ ਲਿਬਰੇਸ਼ਨ ਆਰਮੀ ਜੋ ਲਾਈਨ ਆਫ ਕੰਟਰੋਲ ਆ ਉਸ ਏਰੀਏ ਦੇ ਅੰਦਰ ਬਹੁਤ ਅੰਦਰ ਤੱਕ ਜਿਹੜੀ ਆ ਉਹ ਆ ਚੁੱਕੀ ਹੈਗੀ ਆ।
ਜੀ।
ਹਾਲਾਂਕਿ ਜੋ ਇੰਡੀਆ ਵਾਲੇ ਆ ਉਹ ਬਾਰ-ਬਾਰ ਨੈਗੋਸ਼ੀਏਸ਼ਨ ਕਰ ਰਹੇ ਆ। ਕੱਲਾ ਚਾਈਨਾ ਨਹੀਂ, ਕਹਿੰਦੇ ਪਈ ਪਾਕਿਸਤਾਨ ਦਾ ਵੀ ਚਾਈਨਾ ਵਾਲਿਆਂ ਨੇ ਇਕਵੰਜਾ ਸੌ ਅੱਸੀ ਸਕੁਅਰ ਕਿਲੋਮੀਟਰ ਆਫ ਏਰੀਆ ਜਿਹੜਾ ਆ ਉਹਨਾਂ ਦਾ ਸ਼ਕਸਗਾਮ ਵੈਲੀ ਜੋ ਆ ਉਹ ਉੱਨੀ ਸੌ ਤਰੇਹਠ ਤੋਂ ਆਪਣੇ ਕਬਜ਼ੇ 'ਚ ਰੱਖਿਆ ਹੋਇਆ ਹੈਗਾ ਆ।
ਹੂੰ ਹੂੰ
ਅਰੁਣਾਚਲ ਪ੍ਰਦੇਸ਼ ਦੇ ਵਿੱਚ ਨੱਬੇ ਹਜ਼ਾਰ ਸਕੁਅਰ ਕਿਲੋਮੀਟਰ ਦਾ ਜਿਹੜਾ ਏਰੀਆ ਆ ਉਹ ਚਾਈਨਾ ਵਾਲੇ ਇਹ ਕਹਿੰਦੇ ਵੀ ਸਾਡਾ ਪਾਰਟ ਹੈਗਾ ਆ ਤੇ ਇਸ ਨੂੰ ਉਹ ਜ਼ੈਂਗਨੈਨ ਜਾਂ ਸਾਊਥ ਤਿੱਬਤ ਕਰਕੇ ਕਹਿ ਰਹੇ ਹੈਗੇ ਆ।
ਹੂੰ
ਇਸੇ ਤਰ੍ਹਾਂ ਬੀਜਿੰਗ ਜੋ ਆ ਚਾਈਨਾ, ਉਹ ਦੋ ਹਜ਼ਾਰ ਸਕੁਅਰ ਕਿਲੋਮੀਟਰ ਦਾ ਏਰੀਆ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਸਟੇਟ ਆਫ ਇੰਡੀਆ ਉਹਦਾ ਆਪਣੇ ਜਿਹੜਾ ਕਬਜ਼ੇ 'ਚ ਲੈਣ ਨੂੰ ਫਿਰਦੇ ਆ। ਉਹ ਕਹਿੰਦੇ ਉਹ ਕਲੇਮ ਕਰ ਰਹੇ ਆ ਵੀ ਇਹ ਸਾਡਾ ਏਰੀਆ ਹੈਗਾ।
ਹੂੰ
ਸੋ ਚਾਈਨਾ ਵਾਲੇ ਬਹੁਤ ਵੱਡਾ ਏਰੀਆ ਇੰਡੀਆ ਦਾ ਦੱਬੀ ਬੈਠੇ ਆ, ਜਾਂ ਉਹ ਕਹਿੰਦੇ ਆ ਵੀ ਅਸੀਂ ਦੱਬ ਲਵਾਂਗੇ ਉਸ ਟਾਈਮ ਤੇ ਜਿਸ ਟਾਈਮ ਇੰਡੀਆ ਵਾਲੇ ਇਹ ਸੋਚਦੇ ਆ ਵੀ ਅਸੀਂ ਖਰੇ ਅਮਰੀਕਾ ਵਾਂਗ ਸੁਪਰ ਪਾਵਰ ਬਣਨ ਜਾ ਰਹੇ ਆ ਤੇ ਅਸੀਂ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹ ਸਿੱਟ ਦੇਣੀ ਹੈਗੀ।
ਹੂੰ ਸਿੱਟ ਦੇਣੀ, ਬਿਲਕੁਲ ਜੀ।